ਆ ਪਿਛਲੇ ਦਿਨੀਂ ਇੱਕ ਮੈਂਬਰ ਪਾਰਲੀਮੈਂਟ ਕੰਗਨਾ ਕੰਗਨਾ ਰਣੌਤ ਬਣ ਕੇ ਗਈ, ਉਹਦਾ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ, ਇਹਨਾਂ ਨੂੰ ਘਿਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹਤੇ ਕਮੈਂਟ ਕੀਤਾ, ਜਿਹੜਾ ਉਹਦੇ ਤੇ ਪਰਚਾ ਦਰਜ ਹੋਣਾ ਬਣਦਾ। ਦੂਸਰਾ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ, ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ, ਕਿੰਨੇ ਕੁ ਟੂਰਿਸਟ ਉੱਥੇ ਜਾਂਦੇ ਆ, ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ, ਭਾਵੇਂ ਉਹ ਕੇਸਾਧਾਰੀ ਨਹੀਂ ਸੀ, ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋਈ ਸੀ, ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਆ ਫੱਟੜ ਕੀਤਾ ਗਿਆ। ਤੇ ਮੈਂ ਸਮਝਦਾ ਵੀ ਇਹ ਕਾਨੂੰਨ ਕਿਹੜਾ ਇਜਾਜ਼ਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ, ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਿਜ਼ਲਟ ਭੁਗਤਣ। ਪਹਿਲਾਂ ਤਾਂ ਬੜੀ ਵੱਡੀ ਜ਼ਿਆਦਤੀ ਆ, ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ, ਉਹਦੇ ਦਾ ਪਰਚਾ ਦਰਜ ਹੋ ਗਿਆ ਤੇ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ। ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ, ਉਹ ਸਿੱਖਾਂ ਤੇ ਤੰਜ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ ਔਰ ਰਾਦਰ ਮਤਲਬ ਸਿਕਿਉਰਿਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਵੀ ਇਹਨੂੰ ਮੈਡਲ ਦਿੱਤਾ ਜਾ ਰਿਹਾ।
ਸਿਕਿਉਰਿਟੀ ਪ੍ਰੋਵਾਈਡ ਕੀਤੀ।
ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ। ਤੇ ਇਹ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਹਿਮਾਚਲ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਵੀ ਸਾਨੂੰ ਤਾਂ ਫਰਕ ਨਹੀਂ ਪੈਣਾ। ਟੂਰਿਸਟ ਜਿਹੜੇ ਐਤਕੀ ਦੇਖ ਲਓ ਕਿੰਨੇ ਕੁ ਘਟ ਗਏ, ਉਹ ਸਾਰੇ ਉੱਧਰ ਜੰਮੂ ਕਸ਼ਮੀਰ ਵੱਲ ਨੂੰ ਦੌੜ ਗਏ।